ਅੱਜ ਬਚਪਨ ਯਾਦ ਆ ਗਿਆ। ਕਿਸੇ ਦੋਸਤ ਦੇ ਘਰੋਂ ਸਰ੍ਹੋਂ ਦਾ ਸਾਗ ਆਇਆ ਟਿਫਨ ਭਰ ਕੇ। ਸੱਚੀਂ ਮੱਠੀ ਮੱਠੀ ਅੱਗ 'ਤੇ ਬਣਿਆ ਸਾਗ ਬਹੁਤ ਹੀ ਸਵਾਦ ਲੱਗਿਆ। ਖੈਰ, ਹੈ ਵੀ ਨਿਆਮਤ। ਮੇਰੀ ਮਾਂ ਨੇ ਪਿੰਡ ਘਰੇ ਹਾਰੇ ਬਣਾਏ ਹੋਏ ਸਨ। ਉਹਨਾਂ 'ਚ ਉਹ ਮੱਝ ਦਾ ਦੁੱਧ ਕਾੜ੍ਹਦੀ। ਦੁੱਧ ਕੜ੍ਹ ਕੇ ਸੂਹਾ ਸੁਰਖ਼ ਹੋ ਜਾਂਦਾ, ਲਿਉੜ ਵਰਗੀ ਮਲਾਈ ਆਉਂਦੀ ਉੱਤੇ ਤੇ ਅਸੀਂ ਦੁੱਧ ਪੁਣ ਕੇ ਪੀਂਦੇ, ਮਲਾਈ ਨੂੰ ਵੇਖ ਕੇ ਨੱਕ ਬੁੱਲ੍ਹ ਚਿੜਾਉਂਦੇ। ਮੇਰੀ ਮਾਂ ਛੋਟੀ ਹਾਰੀ 'ਚ ਮੂੰਗੀ ਦੀ ਦਾਲ ਬਣਾਉਂਦੀ। ਅਸੀਂ ਹਾਏ ਧੂੰਆਂ, ਹਾਏ ਧੂੰਆਂ ਦੀ ਦੁਹਾਈ ਪਾਉਂਦੇ। ਉਹ ਰੀਝਾਂ ਲਾ ਕੇ ਪਾਲਕ, ਬਾਥੂ, ਲਸਣ, ਅਦਰਕ ਪਾ ਕੇ ਸਾਗ ਬਣਾਉਂਦੀ। ਅਸੀਂ ਕਿੜ-ਕਿੜ ਕਰਦੇ, ਮਾਂ ਕੋਈ ਚੱਜ ਦੀ ਸਬਜ਼ੀ ਬਣਾਇਆ ਕਰ, ਰੁੱਸ ਜਾਂਦੇ। ਉਹ ਬਲਚਾ ਕੇ ਘਿਓ ਪਾ ਕੇ ਸਾਗ ਦਿੰਦੀ ਜਾਂ ਕਦੇ-ਕਦੇ ਨਾਲ ਕੋਈ ਹੋਏ ਸਬਜ਼ੀ ਬਣਾ ਦਿੰਦੀ। ਪਰ ਸਾਨੂੰ ਅਕਲ ਨਹੀਂ ਸੀ। ਮੰਡੀ ਆ ਕੇ ਮਾਤਾ ਨੇ ਘਰੇ ਹਾਰੇ ਬਣਾਏ। ਟੁੱਟੇ ਘੜੇ 'ਤੇ ਚੱਕਵੀਂ ਹਾਰੀ ਬਣਾਈ। ਪੱਕੇ ਫਰਸ਼ 'ਤੇ ਉੱਖਲੀ ਬਣਾਈ। ਆਪ ਬਜਰੀ ਕੁੱਟ ਕੇ ਬਾਜਰੀ ਮੋਠਾਂ 'ਤੇ ਖਿਚੜੀ ਰਿੰਨ੍ਹਦੀ, ਪਰ ਅਸੀਂ ਨਮਕੀਨ ਚਾਵਲ ਖਾ ਕੇ ਫੁੱਲੇ ਨਾ ਸਮਾਉਂਦੇ। ਮਾਂ ਤੁਰ ਗਈ, ਹਾਰੇ ਭੰਨ ਦਿੱਤੇ, ਚੱਕਵੀਂ ਹਾਰੀ ਵੀ ਕਿਸੇ ਨੇ ਮੁਰੰਮਤ ਨਾ ਕੀਤੀ। ਘੋਟਾ ਕੁੰਡਾ ਖੂੰਜੇ ਲਾ ਦਿੱਤਾ। ਅਖੇ ਹੁਣ ਮਿਕਸੀ ਆ ਗਈ। ਦਾਲ ਕੂਕਰ 'ਚ ਬਣਨ ਲੱਗ ਪਈ, ਉਹ ਵੀ ਗੈਸ 'ਤੇ। ਚੁੱਲ੍ਹੇ ਦੀਆਂ ਰੋਟੀਆਂ ਭੁੱਲ ਗਏ, ਜੋ ਮਾਂ ਕੋਲਿਆਂ 'ਤੇ ਅੰਗਾਰਿਆਂ 'ਤੇ ਸੇਕ ਕੇ ਖਵਾਉਂਦੀ ਸੀ। ਮਾਂ ਬਾਜਰੇ ਦੀ ਅੱਧਾ ਇੰਚ ਮੋਟੀ ਰੋਟੀ ਤਵੇ 'ਤੇ ਪਕਾਉਂਦੀ, ਜਿਸ ਨੂੰ ਮੇਰੇ ਵਰਗੇ ਮਸਤੇ ਸੀਮਿੰਟ ਦੀ ਰੋਟੀ ਆਖਦੇ ਸੀ। ਪਰ ਹੁਣ ਅਕਲ ਆਈ ਹੈ, ਮਾਂ ਕਿੰਨਾ ਠੀਕ ਸੀ। ਹਾਰੇ ਤੇ ਹਾਰੀ ਕਿੰਨੇ ਜ਼ਰੂਰੀ ਹਨ ਚੰਗੇ ਖਾਣ-ਪੀਣ ਲਈ। ਕੂੰਡੇ ਘੋਟੇ ਦੀ ਚਟਨੀ ਦੀ ਰੀਸ ਮਿਕਸੀ ਦੀ ਬਣਾਈ ਚਟਨੀ ਨਹੀਂ ਕਰਦੀ। ਹੁਣ ਬਾਜਰੇ ਦੀ ਰੋਟੀ ਕੌਣ ਪਕਾਵੇ, ਸਾਗ ਕੌਣ ਬਣਾਵੇ ਦਾਤ ਨਾਲ ਚੀਰ ਕੇ? ਹਾਰੀ ਦੀ ਦਾਲ ਕਿੱਥੋਂ ਲਿਆਈਏ? ਮਾਂ, ਤੂੰ ਕਿੰਨੀ ਠੀਕ ਸੀ ਤੇ ਅਸੀਂ ਕਿੰਨੇ ਗਲਤ। ਹੁਣ ਅਕਲ ਆਈ ਹੈ। ਬਹੁਤ ਹੀ ਜੀਅ ਕਰਦਾ ਹੈ ਮਾਂ ਤੇਰੇ ਹੱਥਾਂ ਦੀਆਂ ਉਹ ਨਿਆਮਤਾਂ ਖਾਣ ਨੂੰ, ਜਦੋਂ ਤੂੰ ਸਾਰਾ-ਸਾਰਾ ਦਿਨ ਸਾਗ ਬਣਾਉਣ ਤੇ ਆਹਰ ਵਿੱਚ ਲੱਗੀ ਰਹਿੰਦੀ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।